ਤੁਸੀਂ ਦੇਖ ਰਹੇ ਜੇ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸਰਹੱਦੀ ਕਸਬਾ ਖੇਮਕਰਨ ਅਧੀਨ ਪੈਂਦੇ ਸਰਹੱਦ ਤੇ ਵਸੇ ਪਿੰਡ ਮਹਿੰਦੀਪੁਰ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਬੀਐਸਐਫ 148 ਬਟਾਲੀਅਨ ਅਤੇ ਨੋਵਾ ਮੈਡੀਕਲ ਸਿਟੀ ਹਸਪਤਾਲ ਅੰਮ੍ਰਿਤਸਰ ਦੇ ਡਾਕਟਰਾਂ ਦੀ ਟੀਮ ਦੇ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਬੀਐਸਐਫ 148 ਬਟਾਲੀਅਨ ਕਮਾਂਡਰ ਸ਼੍ਰੀ ਸੰਦੀਪ ਦਹੀਆ ਅਤੇ ਨੋਵਾ ਮੈਡੀਕਲ ਸਿਟੀ ਹਸਪਤਾਲ ਅੰਮ੍ਰਿਤਸਰ ਦੇ ਡਾਕਟਰ ਸ਼੍ਰੀ ਸੰਦੀਪ ਦਹੀਆ ਵੱਲੋਂ ਇਸ ਕੈਂਪ ਦਾ ਰਿਬਨ ਕੱਟ ਕੇ ਉਦਘਾਟਨ ਕੀਤਾ ਗਿਆ ਅਤੇ ਇਸ ਕੈਂਪ ਦੇ ਵਿੱਚ ਪਿੰਡ ਦੇ 300 ਦੇ ਕਰੀਬ ਵਿਅਕਤੀਆਂ ਨੇ ਭਾਗ ਲਿਆ ਤੇ ਇਸ ਕੈਂਪ ਦਾ ਲਾਭ ਉਠਾਇਆ। ਇਸ ਮੌਕੇ ਬੀਐਸਐਫ ਦੇ ਵੱਲੋਂ ਦਵਾਈਆਂ ਫ੍ਰੀ ਮੁਹੱਈਆ ਕਰਵਾਈਆਂ ਗਈਆਂ। ਇਸ ਮੌਕੇ ਤੇ ਸੰਦੀਪ ਦਹੀਆ ਜੀ ਨੇ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੇ ਹੋਏ ਕਰਦਿਆਂ ਦੱਸਿਆ ਹੈ ਕਿ ਜਿੱਥੇ ਬੀਐਸਐਫ ਬਾਰਡਰ ਦੀ ਰਾਖੀ ਕਰਕੇ ਦੇਸ਼ ਵਾਸੀਆਂ ਦੀ ਰਾਖੀ ਕਰਦੀ ਹੈ, ਉਸ ਦੇ ਨਾਲ ਨਾਲ ਬੀਐਸਐਫ ਬਾਰਡਰ ਤੇ ਵਸੇ ਲੋਕਾਂ ਦੀ ਸਿਹਤ ਸੰਭਾਲ ਦਾ ਵੀ ਧਿਆਨ ਰੱਖਦੀ ਹੈ। ਇਸ ਮੌਕੇ ਤੇ ਵੈਟਰਨਰੀ ਅਫਸਰ ਡਾਕਟਰ ਗੁਰਮੁਖ ਸਿੰਘ, ਵੈਟਰਨਰੀ ਇੰਸਪੈਕਟਰ ਰਕੇਸ਼ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਨੇ ਪਸ਼ੂਆਂ ਦਾ ਚੈੱਕਅਪ ਕੀਤਾ ਤੇ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ। ਇਸ ਕੈਂਪ ਦੇ ਵਿੱਚ ਪਹੁੰਚੇ ਹੋਏ ਸਾਰੇ ਡਾਕਟਰਾਂ ਨੂੰ ਬੀਐਸਐਫ ਕਮਾਂਡਰ ਸ਼੍ਰੀ ਸੰਦੀਪ ਦਹੀਆ ਦੇ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸਰਪੰਚ ਪ੍ਰਗਟ ਸਿੰਘ ਮਹਿੰਦੀਪੁਰ ਨੇ ਬੀਐਸਐਫ ਦੀ ਸ਼ਲਾਘਾ ਕਰਦਿਆਂ ਹੋਇਆਂ ਕਿਹਾ ਕਿ ਬੀਐਸਐਫ ਜਿੱਥੇ ਵੀ ਸਾਡੇ ਬਾਰਡਰ ਤੇ ਵਸੇ ਲੋਕਾਂ ਨੂੰ ਕੋਈ ਮੁਸ਼ਕਲ ਆਈ ਹੈ, ਉੱਥੇ ਹੀ ਬੀਐਸਐਫ ਸਾਡੇ ਨਾਲ ਮੋਢਾ ਲਾ ਕੇ ਮੋਢਾ ਖੜੀ ਹੈ। ਤੁਸੀਂ ਵੀ ਦੇਖੋ ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
आज मुझे बड़ी खुशी हो रही है कि आज हम सभी ने मिलजुल के ये जो है एक मेडिकल कैंप का ऑर्गेनाइजेशन किया है और हम लोग ये जो मेडिकल कैंप लगा रहे हैं, ये पंजाब प्रांत में जितनी जो समस्या आ रखी है, जो अभी हमारे जो बाढ़ की वजह से जितने भी लोग हैं और स्पेशली जितने पशु हैं, उनके लिए भी हम लोग ये एक अलग से शिविर लगाएंगे। और आज हम लोगों ने ये गाँव वासियों के लिए एक जो हमारे सीमाओं के हमारे जो हैं देशवासी हैं, हमारे जो गांव वाले हैं, उनको जितनी भी जो दिक्कतें आई हैं और भी कोई परेशानियां हैं, खास करके हम जितनी हेल्प कर सकें, हमारी कोशिश यही है कि इस मेडिकल कैंप के तहत हम उनको थोड़ी सी सहायता प्रोवाइड करें और आगे भी करते रहेंगे। धन्यवाद।
सर, जैसे कि पिछले दिन काफ़ी जो इलाका है, जो अपना फेंसिंग वाला है, वो पूरा इलाका जो पानी के बाढ़ में आ गया है, तो उसके दौरान भी आपकी बीएसएफ जो किसानों के साथ रही है, क्या कहना चाहेंगे?
बिल्कुल, हम हमेशा जो है, हमारी जो मेन जो ड्यूटी ही है कि हम देश की रक्षा करें और उसके साथ साथ में हमारे जो देशवासी हैं उनकी भी अगर उनको कोई समस्या आती है तो उनके साथ में खड़े रहें। हमें मिलजुल के काम करना है। हम आपस में हमारी बीएसएफ की हमेशा जो है एक रही है, मुहिम रही है कि जितने भी जो हमारे देशवासी हैं, जो गांव के, जो सीमाओं के नज़दीक में रहते हैं, अगर उनके ऊपर कोई आपदा आती है तो हाँ, एक हमारी जिम्मेदारी बनती है कि हम आपस में मिलजुल के बढ़ चढ़ के उनकी सहायता करें। तो पहले भी जब यहाँ पर जब बांध टूटा था, हमारे जो बीएसएफ वालों ने भी मिलजुल के उनकी सेवा करने की पूरी कोशिश की और उसको जल्दी से जल्दी कंट्रोल किया।
ਸਾਡੇ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਮੈਡੀਕਲ ਇੱਥੇ ਜਿਹੜਾ ਪ੍ਰੋਵਾਈਡ ਕੀਤਾ ਹੈ?
ਦੇਖੋ ਜੀ, ਇਹ 148 ਬਟਾਲੀਅਨ ਨੇ ਇੱਥੇ ਬਹੁਤ ਹੀ ਅੱਛਾ ਇੰਤਜ਼ਾਮ ਕੀਤਾ ਹੈ, ਜਿਹੜਾ ਕਿ ਦਹੀਆ ਸਰ ਤੇ ਡਾਕਟਰ ਪ੍ਰਵੀਨ ਸਰ ਦੇ ਅੰਡਰ ਜਿਹੜਾ ਇਹਨਾਂ ਨੇ ਕੈਂਪ ਲਗਾਇਆ ਹੈ, ਜਿਹੜਾ ਬਹੁਤ ਅੱਛਾ ਅਰੇਂਜਮੈਂਟ ਹੈ। ਅਸੀਂ ਅੰਮ੍ਰਿਤਸਰ ਤੋਂ ਨੋਵਾ ਮੈਡੀਸਿਟੀ ਹਸਪੀਟਲ ਤੋਂ ਆਏ ਹਾਂ ਤੇ ਅਸੀਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਵੱਧ ਤੋਂ ਵੱਧ ਇੱਥੇ ਜੋ ਸਿਹਤ ਸੁਵਿਧਾਵਾਂ ਅਸੀਂ ਇਹਨਾਂ ਨੂੰ ਦੇ ਸਕੀਏ, ਜਿਹੜੀਆਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਨੋਟ ਕਰ ਸਕੀਏ, ਜਿਹੜੇ ਲੋਕਾਂ ਦੀ ਅਸੀਂ ਮਦਦ ਕਰ ਸਕਦੇ ਹਾਂ ਕਰੀਏ। ਜੇ ਹੋਰ ਕੋਈ ਫੈਸਿਲਿਟੀ ਚਾਹੀਦੀ ਹੈ ਉਹਨਾਂ ਨੂੰ ਅੱਗੇ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ, ਉਹ ਸਾਡੇ ਕੋਲ ਅੰਮ੍ਰਿਤਸਰ ਆ ਕੇ ਵੀ ਫ੍ਰੀ ਫੈਸਿਲਿਟੀ ਲੈ ਸਕਦੇ।
ਤੇ ਡਾਕਟਰ ਸਾਹਿਬ, ਇਸ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਜਿਹੜਾ ਕਿਹੜੇ ਕਿਹੜੇ ਡਾਕਟਰ ਜਿਹੜੇ ਚੈੱਕਅਪ ਲਈ ਆਏ ਆ ਤੇ ਕੀ ਦਵਾਈਆਂ ਕਿਹੜੀਆਂ ਕਿਹੜੀਆਂ?
ਦੇਖੋ, ਅਸੀਂ ਮੇਨ ਜਿਹੜੇ ਹੈਗੇ ਨੇ ਮੈਡੀਸਿਨ ਦੇ ਡਾਕਟਰ ਹੀ ਹਾਂ, ਕਿਉਂਕਿ ਇਸ ਟਾਈਮ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਉਹ ਜਾਂ ਜ਼ਰੂਰੀ ਜਿਹੜੀਆਂ ਨੇ ਮੈਡੀਕਲ ਪਰੇਸ਼ਾਨੀਆਂ ਹੀ ਨਿਕਲੀਆਂ ਨੇ। ਨਾਲ ਸਾਡੇ ਲੇਡੀ ਡਾਕਟਰ ਵੀ ਆਏ ਨੇ ਨਾਲ, ਕਿ ਜੇ ਕੋਈ ਜਨਾਨਾ ਰੋਗਾਂ ਦੀਆਂ ਤਕਲੀਫਾਂ ਨੇ ਉਹਨਾਂ ਦਾ ਵੀ ਨਾਲ ਜਿਹੜਾ ਹੈਗਾ ਉਹਨਾਂ ਨੂੰ ਦੱਸਿਆ ਜਾਏਗਾ ਪੂਰੀ ਤਰ੍ਹਾਂ।
ਆਪਣੇ ਸਰਪੰਚ ਸਾਹਿਬ ਜੀ ਸਾਡੇ ਨਾਲ ਆ ਪਿੰਡ ਦੇ, ਉਹਨਾਂ ਨਾਲ ਕਰਾਂਗੇ ਗੱਲ। ਹਾਂਜੀ ਸਰਪੰਚ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਬੀਐਸਐਫ ਹਰ ਸਮੇਂ ਜਿਹੜਾ ਆਪਣੇ ਪਬਲਿਕ ਦੇ ਲਈ ਨਵੇਂ ਨਵੇਂ ਉਪਰਾਲੇ ਕਰਦੇ ਰਹਿੰਦੇ?
ਵੇਖੋ ਜੀ, ਅਸੀਂ 148 ਬਟਾਲੀਅਨ ਦੇ ਵਿੱਚ ਸਾਡੇ ਸਰ ਸੰਜੀਵ ਦਹੀਆ ਜੀ, ਅਸੀਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਦੋਂ ਹੇਠਲੇ ਬੰਨੇ ਆਪਣਾ ਹੜ੍ਹ ਦਾ ਪਾਣੀ ਆਇਆ ਔਰ ਅਸੀਂ ਇਹਨਾਂ ਦੇ ਅਫਸਰਾਂ ਸਾਹਿਬਾਨਾਂ ਨੂੰ ਜਾ ਕੇ ਬੇਨਤੀ ਕੀਤੀ ਔਰ ਇਹਨਾਂ ਨੇ ਇਹਨਾਂ ਨਾਲ ਰਾਬਤਾ ਕੀਤਾ ਤੇ ਸਾਨੂੰ ਇਹਨਾਂ ਨੇ ਫ੍ਰੀ ਹੈਂਡ ਉੱਥੇ ਰਹਿਣ ਦਾ ਜਿਹੜਾ, ਕਿਉਂਕਿ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਬਹੁਤ ਮਜਬੂਰੀਆਂ ਸਨ ਬੀਐਸਐਫ ਦੀਆਂ, ਪਰ ਇਹਨਾਂ ਨੇ ਵੱਡਾ ਦਿਲ ਕਰਕੇ ਸਾਨੂੰ ਉੱਥੇ ਇਜਾਜ਼ਤ ਦਿੱਤੀ, ਬੰਨ ਦੀ ਸੁਰੱਖਿਆ ਕੀਤੀ ਔਰ ਉਸ ਬੰਨ ਨੂੰ ਟੁੱਟਣ ਤੋਂ ਬਚਾਇਆ। ਔਰ ਇੱਕ ਵਾਰ ਬੰਨ ਵਿੱਚੋਂ ਟੁੱਟ ਵੀ ਗਿਆ, ਕਲੈਪਸ ਹੋ ਗਿਆ ਸਾਰਾ ਸਿਸਟਮ, ਔਰ ਜਿਹਦੇ ਨਾਲ ਬੀਐਸਐਫ ਨੇ ਸਾਡੇ ਨਾਲ ਵੱਡਾ ਸਹਿਯੋਗ ਕਰਕੇ ਜਵਾਨ ਆਪਣੇ ਲਗਾ ਕੇ ਬੋਰੇ ਭਰ ਭਰ ਉਹ ਜਿਹੜੇ ਉਹ ਬੰਨ ਦੇ ਪਾੜ ਦੇ ਵਿੱਚ ਲਾਉਂਦੇ ਰਹੇ। ਅਸੀਂ ਇਹਨਾਂ ਦੇ ਰਿਣੀ ਆ। ਐਜ ਇੱਕ ਪਿੰਡ ਦੇ ਜ਼ਿੰਮੇਵਾਰ ਹੋਣ ਦੇ ਨਾਤੇ ਮੈਂ ਪੂਰੇ ਪਿੰਡ ਵੱਲੋਂ ਸਰਦਾਰ ਸੰਜੀਵ ਦਹੀਆ, ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ, ਸ਼ੁਕਰੀਆ ਅਦਾ ਕਰਦੇ ਹਾਂ, ਰਿਣੀ ਹਾਂ ਇਹਨਾਂ ਦੇ ਕਿ ਇੰਨਾ ਵੱਡਾ ਸਹਿਯੋਗ ਪੂਰੀ ਜ਼ਿੰਦਗੀ ਦੇ ਵਿੱਚ ਸਾਨੂੰ ਬੀਐਸਐਫ ਵੱਲੋਂ ਨਹੀਂ ਮਿਲਿਆ ਜਿੰਨੀ 148 ਬਟਾਲੀਅਨ ਨੇ ਸਾਡਾ ਕੀਤਾ। ਔਰ ਦੂਸਰਾ, ਉਦੋਂ ਸੋਨੇ ਤੇ ਸੁਹਾਗਾ ਉਦੋਂ ਇਹਨਾਂ ਨੇ ਫੇਰਿਆ ਜਦੋਂ ਆਪਣਾ ਸਾਡੇ ਵਾਸਤੇ ਇਹਨਾਂ ਨੇ ਫ੍ਰੀ ਮੈਡੀਕਲ ਕੈਂਪ ਇੱਥੇ ਜਾਨਵਰਾਂ ਵਾਸਤੇ ਵੀ ਔਰ ਇਨਸਾਨਾਂ ਵਾਸਤੇ ਵੀ ਫ੍ਰੀ ਮੈਡੀਕਲ ਕੈਂਪ ਲਾ ਕੇ ਪੂਰੀ ਟੀਮ ਜਿਹੜੀ ਆ ਸਾਰੀ ਬੀਐਸਐਫ ਦੀ ਲੱਗੀ ਹੋਈ ਆ, ਚੰਗੇ ਮਾਹਰ ਡਾਕਟਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ।
ਇਹ ਸਰਪੰਚ ਸਾਹਿਬ, ਕਿੰਨੇ ਕੁ ਲੋਕ ਜਿਹੜਾ ਇਸ ਮੈਡੀਕਲ ਕੈਂਪ ਦੇ ਵਿੱਚੋਂ ਲਾਭ ਉਠਾ ਰਹੇ?
ਵੇਖੋ ਜੀ, ਕਾਫੀ ਸੰਗਤ ਇੱਥੇ ਪੂਰੇ ਪਿੰਡ ਦੇ ਵਿੱਚੋਂ ਆਈ ਆ ਔਰ ਆਸਤਾ ਆਸਤਾ ਜਿਵੇਂ ਜਿਵੇਂ ਅਨਾਉਂਸਮੈਂਟ ਹੋ ਰਹੀ ਹੈ ਪਿੰਡ ਦੇ ਵਿੱਚ ਔਰ ਬਹੁਤ ਸਾਰੇ ਬੀਬੀਆਂ, ਬੱਚੇ, ਬਜ਼ੁਰਗ ਨੇ ਸਾਡੇ ਜਿਹੜੇ ਉਹ ਇਹ ਫ੍ਰੀ ਮੈਡੀਕਲ ਕੈਂਪ ਦਾ ਜਿਹੜਾ ਲਾਭ ਲੈਣਗੇ। ਸਾਨੂੰ ਉਮੀਦ ਹੈ ਕਿ 400-500 ਜਿਹੜਾ ਇੱਥੋਂ ਮਰੀਜ਼ ਜਿਹੜਾ ਉਹ ਆਪਦੀ ਦਵਾ ਦਾਰੂ ਜ਼ਰੂਰ ਲਵੇਗਾ ਜੀ। ਅਸੀਂ ਫੇਰ ਦੁਬਾਰਾ ਦੁਬਾਰਾ ਸਰਦਾਰ ਸ੍ਰੀਮਾਨ ਸੰਜੀਵ ਦਹੀਆ ਜੀ ਦਾ ਔਰ ਇਹਨਾਂ ਦੀ ਪੂਰੀ ਟੀਮ ਦਾ, ਪੂਰੀ ਬਟਾਲੀਅਨ ਦਾ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ, ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਮਨ ਨੂੰ ਮਜ਼ਬੂਤ ਰੱਖਣ ਵਾਸਤੇ ਜੋ ਸਾਨੂੰ ਫ੍ਰੀ ਹੈਂਡ ਦਿੱਤਾ ਔਰ ਇੱਥੇ ਮੈਡੀਕਲ ਕੈਂਪ ਲਾ ਕੇ ਜੋ ਸਾਨੂੰ ਸਹੂਲਤ ਪ੍ਰਦਾਨ ਕੀਤੀ ਆ, ਅਸੀਂ ਇਹਨਾਂ ਦੇ ਸਦਾ ਵਾਸਤੇ ਰਿਣੀ ਰਵਾਂਗੇ ਜੀ।
Thank you.
मेरा नाम डॉक्टर प्रवीण कुमार है। बीएसएफ 148 बटालियन में अभी एमओ के दौरान पोस्टेड हूँ मैं।
सर, आज जो फ्री कैंप लगा हुआ है ये, तो इसमें कितने का लोगों ने भाग लिया?
अभी फ़िलहाल अभी तो 100 क्रॉस कर लिए है। उम्मीद है और भी जो मेहदीपुर के गांव के लोग हैं वो इस सुविधा का पूर्ण लाभ लिया जाए। ये हेल्थ कैंप अभी जो बाढ़ आई है, जिससे मतलब फ्लड का पानी अभी रिसीड हो गया है। रिसीड होने के समय बहुत सारे रोग है जो मतलब वाटर बॉर्न डिसीजेस बोलते हैं, मतलब पानी के दौरान फैलते हैं। इसी मुद्दे को रखते हुए हम लोग यहाँ पर एक 148 बटालियन और हमारा सेक्टर के वजह से, मतलब सेक्टर के दौरान हम एक मेडिकल हेल्थ कैंप जो हमने आयोजित किया है, मेहदीपुर गांव के गांववासियों को ये इसका लाभ उठाया जाए और जो अभी वाटर बॉर्न डिसीज़ है उसके लिए एक सेपरेटली उनको एक जागरूक किया जाए इसके बारे में और उनका हेल्थ के ध्यान रखते हुए जितने भी प्रिकॉशनरी मेजर्स है, मतलब पानी बॉईल करके पीना हो, जो भी है, मतलब उनको हम इसको एजुकेट कर रहे हैं इनमें, मतलब गाँव वासियों में एक एजुकेशनल भी हो गया और उसके साथ साथ एक प्रिवेंटिव मेजर के दौरान एक इस कैंप को आयोजित किया जाए। ओके।